ਹਾਂਜੀ, ਸਵਾਗਤ ਹੈ ਦੋਸਤੋ ਆਪਣੇ ਚੈਨਲ ਤੇ। ਅੱਜ ਮਾਘੀ ਮੇਲੇ ਤੇ ਪਹੁੰਚੇ ਸੀ Preet Tractor ਵਾਲਿਆਂ ਦੀ ਸਟਾਲ ਤੇ। ਸੋ ਕੰਪਨੀ ਵੱਲੋਂ ਬਹੁਤ ਵਧੀਆ ਸਟਾਲ ਲਾਈ ਗਈ ਆ ਤੇ ਅੱਜ ਇੱਕ ਨਵੇਂ ਟਰੈਕਟਰ ਦੀ ਲਾਂਚਿੰਗ ਕੀਤੀ ਗਈ ਆ 5049, ਤੇ ਇਹਦੇ ਬਾਰੇ ਆਪਾਂ ਕਰਦੇ ਹਾਂ ਬਾਈ ਹੁਣਾਂ ਨਾਲ ਗੱਲਬਾਤ ਤੇ ਜਾਣਦੇ ਹਾਂ ਪੂਰੀ ਡਿਟੇਲ ਕਿ ਕੀ ਇਸ ਟਰੈਕਟਰ ਦੇ ਵਿੱਚ ਖਾਸ ਦਿੱਤਾ ਕੰਪਨੀ ਨੇ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੁਬਾਰਕਾਂ ਜੀ ਨਵੇਂ ਟਰੈਕਟਰ ਦੀਆਂ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ। ਜਿਸ ਤਰ੍ਹਾਂ ਕਿ ਆਪਣੇ ਮਾਰਕੀਟ ਦੇ ਵਿੱਚ ਪਹਿਲਾਂ ਤੋਂ ਟਰੈਕਟਰ ਚੱਲ ਰਿਹਾ ਫੀਲਡ ਦੇ ਵਿੱਚ, ਤੇ ਇਹ ਜਿਹੜਾ ਅੱਜ ਨਵਾਂ ਟਰੈਕਟਰ ਆਪਾਂ ਲਾਂਚ ਕੀਤਾ 5049, ਸੋ ਇਹਦੀ ਕੀ ਸਪੈਸੀਫਿਕੇਸ਼ਨ ਆ, ਕੀ ਖਾਸ ਦਿੱਤਾ ਇਹਦੇ ਵਿੱਚ?
ਪਹਿਲਾਂ ਤਾਂ ਜੀ Preet ਕੰਪਨੀ ਵੱਲੋਂ ਮਾਘੀ ਮੇਲੇ ਤੇ ਆਈਆਂ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਸਵਾਗਤ ਆ। Preet Tractor ਦੀ ਸਟਾਲ ਤੇ ਆਈਆਂ ਸਾਰੀਆਂ ਸੰਗਤਾਂ ਬਹੁਤ ਬਹੁਤ ਸਵਾਗਤ ਆ। ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਬਹੁਤ ਬਹੁਤ welcome ਜੀ।
ਧੰਨਵਾਦ ਜੀ।
ਇਹ ਜਿਹੜਾ ਟਰੈਕਟਰ 5049 ਯੁੱਧਵੀਰ, ਯੁੱਧਵੀਰ ਟਰੈਕਟਰ, ਇਹ ਨਵਾਂ ਕੰਪਨੀ ਨੇ ਟਰੈਕਟਰ ਲਾਂਚ ਕੀਤਾ ਹੈਗਾ।
ਹਾਂਜੀ, ਠੀਕ ਹੈ ਜੀ। ਠੀਕ ਹੈ। ਹਾਂਜੀ।
ਇਹ ਟਰੈਕਟਰ ਦੀ ਆਪਾਂ ਜੇ ਗੱਲ ਕਰਦੇ ਹਾਂ, 3 ਸਿਲੰਡਰ ਦੇ ਵਿੱਚ ਟਰੈਕਟਰ ਹੈ।
ਹਾਂਜੀ।
3364 ਸੀਸੀ ਦਾ ਇਹਦਾ ਇੰਜਣ ਹੈ, ਵੱਡਾ ਇੰਜਣ ਹੈ 3364 ਸੀਸੀ।
ਠੀਕ ਹੈ ਜੀ। 64 ਸੀਸੀ।
ਜਿਵੇਂ ਕਿ ਅੱਜ ਕੱਲ੍ਹ ਸਾਰੇ ਟਰੈਕਟਰਾਂ ਦੀ ਸੀਸੀ ਤੇ ਹੀ ਦੇਖਿਆ ਜਾਂਦਾ ਹੈ।
ਸੀਸੀ ਦੇਖਦੇ ਆ ਜੀ, ਹਾਂਜੀ।
3364 ਸੀਸੀ ਦਾ ਇੰਜਣ ਆ, ਸਾਈਡ ਗੇਅਰ ਦੇ ਵਿੱਚ ਆ ਟਰੈਕਟਰ ਇਹ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਫੁੱਲੀ ਟੌਪ ਮਾਡਲ ਟਰੈਕਟਰ ਆ, ਪਾਵਰ ਸਟੀਅਰਿੰਗ ਹੈ, ਡਿਸਟ੍ਰੀਬਿਊਟਰ ਦੇ ਲੱਗਿਆ ਹੋਇਆ, ਗੇਅਰਾਂ ਦੇ ਵਿੱਚ ਇਹ ਟਰੈਕਟਰ ਦੀ PTO ਹੈ।
ਠੀਕ ਆ। ਗੇਅਰਾਂ ਦੇ ਵਿੱਚ।
ਗੇਅਰਾਂ ਦੇ ਵਿੱਚ ਅੱਗੇ ਟਾਇਰ ਵੱਡੇ ਆ, 7 50 16 ਦੇ ਆ।
ਹਾਂਜੀ।
ਠੀਕ ਹੈ, ਫੁੱਲੀ ਲੋਡਡ ਹੈ। ਕੋਈ ਵੀ ਚੀਜ਼ ਜਦੋਂ ਵੀ ਇਹ ਕਸਟਮਰ ਨੇ ਟਰੈਕਟਰ ਖਰੀਦਣਾ, ਕੋਈ ਵੀ ਚੀਜ਼ ਉਹਨੂੰ ਬਾਹਰ ਤੋਂ ਲਗਵਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ, ਠੀਕ ਆ।
ਸਾਡੇ ਵੱਲੋਂ ਇਹ ਫੁੱਲੀ ਕੰਪਲੀਟ ਟਰੈਕਟਰ ਹੈ।
ਠੀਕ ਆ ਜੀ।
ਤੇ ਇਹਦੀ ਜਿਹੜੀ ਖਾਸੀਅਤ ਹੈ, ਜਿਹੜੀ ਆਪਾਂ ਇਹ ਮੇਲੇ ਦਾ ਪੂਰਾ ਇੰਟਰੈਕਸ਼ਨ ਕਰ ਰਹੇ ਆ, ਇਹਦੀ ਜਿਹੜੀ ਖਾਸੀਅਤ ਇਹ ਆ ਕਿ ਇਹ ਟਰੈਕਟਰ ਸਿੱਧਾ ਕੰਪਨੀ ਤੋਂ ਕਿਸਾਨਾਂ ਲਈ ਆ,
ਹਾਂਜੀ, ਠੀਕ ਆ। ਵੀ ਯਾਨੀ ਕਿ ਕਿਸੇ ਡੀਲਰਸ਼ਿਪ ਤੋਂ ਨਹੀਂ ਮਿਲੂਗਾ, ਕੰਪਨੀ ਤੋਂ ਕਿਸਾਨਾਂ ਤੱਕ।
ਕੰਪਨੀ ਤੋਂ ਸਿੱਧਾ ਮਿਲੂਗਾ। ਸਿੱਧਾ ਕੰਪਨੀ ਦੇ ਦੋ ਅਸੀਂ ਆਊਟਲੈਟ ਖੋਲ੍ਹੇ ਆ ਕੰਪਨੀ ਦੇ, ਤੇ ਉਹਨਾਂ ਕੰਪਨੀ ਦੇ ਆਊਟਲੈਟਾਂ ਤੋਂ ਇਹ ਟਰੈਕਟਰ ਮਿਲੂਗਾ।
ਠੀਕ ਹੈ ਜੀ। ਹਾਂ, ਹਾਂਜੀ।
ਜਿਵੇਂ ਕਿ ਸਾਡੀ ਉਹ ਤੁਸੀਂ ਦੇਖੋਗੇ ਫਲੈਕਸ ਬੋਰਡ ਦੇ ਉੱਤੇ ਵੀ ਅਸੀਂ ਨੇ ਲਿਖ ਕੇ ਲਾਇਆ, ਮੈਂ ਤੁਹਾਨੂੰ ਦਿਖਾਉਣਾ।
ਠੀਕ ਹੈ ਜੀ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਯੁੱਧਵੀਰ ਦੀ ਬ੍ਰਾਂਡਿੰਗ ਆ।
ਹਾਂਜੀ।
ਠੀਕ ਹੈ, ਹੈਵੀ ਇਹਦੀ ਲਿਫਟ 2000 kg ਦੀ, CR PTO, ਗੇਅਰਾਂ ਦੇ ਵਿੱਚ PTO ਆ।
ਠੀਕ ਹੈ ਜੀ।
ਤੇ ਨਾਲ ਹੀ ਜੋ ਅਸੀਂ ਲਿਖ ਕੇ ਲਾ ਰਹੇ ਹਾਂਗੇ, ਕੰਪਨੀ ਤੋਂ ਹੁਣ Preet Tractor ਖਰੀਦੋ ਸਿੱਧਾ ਕੰਪਨੀ ਆਊਟਲੈਟ ਤੋਂ।
ਠੀਕ ਹੈ ਜੀ। ਠੀਕ ਆ। ਇਹ
ਜਿਹੜਾ ਇਹਦਾ ਆਊਟਲੈਟ ਦੀ ਆਪਾਂ ਗੱਲ ਕਰਦੇ ਹਾਂ ਕਿ ਇਹ ਆਊਟਲੈਟ ਹੈ ਕਿੱਥੇ, ਇਹ ਆਊਟਲੈਟ ਆਪਣਾ ਬਠਿੰਡਾ ਲੋਕੇਸ਼ਨ ਦੇ ਵਿੱਚ ਹੈ ਜੀ, ਜਿੱਥੇ ਕਿ ਤੁਹਾਨੂੰ ਸਰਦਾਰ ਲਖਵੀਰ ਸਿੰਘ ਜੀ ਡੀਲ ਕਰਨਗੇ, ਮਿਲਣਗੇ ਉੱਥੋਂ।
ਹਾਂਜੀ। ਠੀਕ ਹੈ ਜੀ। ਠੀਕ ਆ। ਠੀਕ ਹੈ ਜੀ।
ਤੇ ਇੱਥੋਂ ਤੁਸੀਂ ਇਹ ਜਿਹੜਾ ਕੁਛ ਸੀਮਤ ਸਮੇਂ ਲਈ ਇਹਦਾ ਜਿਹੜਾ ਪ੍ਰਾਈਜ਼ ਰੱਖਿਆ ਗਿਆ, ਵੱਧ ਤੋਂ ਵੱਧ ਕਸਟਮਰ ਆਪਣਾ ਫਾਇਦਾ ਲੈ ਸਕਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਇਹ ਇਹਦੇ ਵਿੱਚ ਕੋਈ ਟਰੈਕਟਰ ਅਸੀਂ ਪੁਰਾਣਾ ਨਹੀਂ ਕੱਟ ਰਹੇ ਔਰ ਬਹੁਤ ਵਾਜਬ ਕੀਮਤ ਤੇ, ਜਿੰਨੇ ਦੇ ਵਿੱਚ ਮੰਨ ਲਓ ਲੋਕ ਸੋਚ ਹੀ ਨਹੀਂ ਸਕਦੇ ਇਸ ਟਰੈਕਟਰ ਦੀ ਜਿਹੜੀ ਕੀਮਤ ਹੈ।
ਠੀਕ ਆ,
ਇਸ ਟਰੈਕਟਰ ਦੀ ਕੀਮਤ ਜਿਹੜੀ ਰੱਖੀ ਆ ਆਪਾਂ ਨੇ ਥੋੜੇ ਟਾਈਮ ਦੇ ਲਈ ਸਟਾਰਟਿੰਗ 'ਚ 5,75,000 ਰੁਪਏ ਇਹਦਾ ਪ੍ਰਾਈਸ ਰੱਖਿਆ ਜੀ।
ਠੀਕ, ਹਾਂਜੀ,
ਇਹਦੇ ਵਿੱਚ ਬੁਕਿੰਗ ਤੇ ਟਰੈਕਟਰ ਹੈ ਜੀ ਇਹ।
ਠੀਕ ਆ।
ਹੁਣ ਮੇਲੇ ਦੇ ਉੱਤੇ ਵੀ ਕਾਫੀ ਬੁਕਿੰਗ ਸਾਡੀਆਂ ਹੋ ਚੁੱਕੀਆਂ ਨੇਗੀਆਂ। ਤੇ ਉਸ ਤੋਂ ਬਾਅਦ ਕੀ ਆ ਵੀ ਇਹਦੇ ਵਿੱਚ ਇੱਕ ਹੋਰ ਜਿਹੜੀ ਮੇਨ ਚੀਜ਼ ਹੈ, ਇਹਦੇ ਵਿੱਚ ਅਸੀਂ ਪੁਰਾਣਾ ਟਰੈਕਟਰ ਜਿਹੜਾ ਹੈਗਾ ਨਹੀਂ ਇਸ ਪ੍ਰਾਈਸ ਦੇ ਵਿੱਚ ਕਰ ਸਕਦੇ।
ਤੇ ਕੈਸ਼ ਆ ਕਿ ਫਾਈਨਾਂਸ ਵਗੈਰਾ ਵੀ ਹੋ ਸਕਦਾ?
ਫਾਈਨਾਂਸ ਵੀ ਹੋ ਜਾਊਗਾ, ਜਿਸ ਨੇ ਫਾਈਨਾਂਸ ਕਰਵਾਉਣਾ ਫਾਈਨਾਂਸ ਵੀ ਹੋ ਜਾਊਗਾ ਟਰੈਕਟਰ, ਪਲੱਸ ਕੈਸ਼ ਦੇ ਉੱਤੇ ਕਰਨਾ ਤਾਂ ਇਹ ਜਿਹੜਾ ਫਿਕਸ ਪ੍ਰਾਈਸ ਹੈ 5,75,000 ਰੁਪਏ, ਜੋ ਆਰਸੀ ਇੰਸ਼ੋਰੈਂਸ ਦਾ ਜੋ ਖਰਚਾ ਹੈ ਉਹ ਐਕਸਟਰਾ ਉਹ ਐਕਸਟਰਾ ਹੋਊਗਾ ਜੀ।
ਠੀਕ ਆ ਜੀ, ਠੀਕ ਹੈ ਜੀ। ਅੱਛਾ, ਉਹ ਐਕਸਟਰਾ ਹੋਊਗਾ ਵੀ ਇਕੱਲੇ ਟਰੈਕਟਰ ਦੀ ਕੀਮਤ ਆਏ
ਇਹ ਇਕੱਲੇ ਟਰੈਕਟਰ ਦੀ ਕੀਮਤ ਹੈ 5,75,000, ਬਹੁਤ ਵਾਜਬ ਕੀਮਤ ਹੈ ਜੀ, ਉਹ ਅਲੱਗ ਹੈ ਜੀ।
ਵੀ ਇਸ ਤੋਂ ਉੱਪਰ ਜਿਹੜਾ ਪੇਪਰ ਵਰਕ ਹੋਊਗਾ ਉਹਦੇ ਅਲੱਗ ਖਰਚਾ ਹੋਊਗਾ। ਠੀਕ ਆ ਜੀ। ਤੇ ਇਹ ਮੰਨ ਕੇ ਚਲੋ ਵੀ ਕਿੰਨੇ ਕੁ ਟਾਈਮ ਵਾਸਤੇ ਆਫਰ ਹੈਗਾ ਜਾਂ ਪਹਿਲੇ ਕੁਝ ਕਸਟਮਰਾਂ ਨੂੰ ਆ ਕੇ ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਫਿਲਹਾਲ ਤਾਂ ਜੀ ਨਵੀਂ ਚੀਜ਼ ਲੈ ਕੇ ਆਏ ਆ ਕਿ ਕਸਟਮਰ ਦਾ ਵੱਧ ਤੋਂ ਵੱਧ ਬੈਨੀਫਿਟ ਹੋਵੇ, ਕਿਸਾਨ ਭਰਾ ਦਾ ਮਤਲਬ ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ ਹੋਵੇ।
ਠੀਕ ਹੈ ਜੀ, ਠੀਕ ਹੈ ਜੀ,
ਜੋ ਰੈਗੂਲਰ ਟਰੈਕਟਰ ਉਹਨੂੰ ਚਾਹੀਦਾ ਹੁੰਦਾ, ਜੋ ਕੰਮ ਕਰਨ ਦੇ ਲਈ ਉਹਨੂੰ ਟਰੈਕਟਰ ਚਾਹੀਦਾ, ਉਹ ਇਹਦੇ ਵਿੱਚ ਸਾਰੇ ਫੀਚਰ ਹਨ।
ਹਾਂਜੀ, ਠੀਕ ਹੈ ਜੀ, ਠੀਕ ਆ, ਵੱਡੇ ਇੰਜਨ, ਹਾਂਜੀ, ਠੀਕ ਹੈ ਜੀ।
50 HP category ਦਾ ਇਹ ਟਰੈਕਟਰ ਹੈ, 3364 ਸੀਸੀ ਵੱਡੇ ਇੰਜਣ ਦੇ ਨਾਲ ਹੈ, ਹੈਵੀ ਡਿਊਟੀ ਲਿਫਟ ਹੈ ਇਹਦੇ ਵਿੱਚ।
ਤੇ ਇਸ ਤੋਂ ਬਾਅਦ ਤਿੰਨ ਸਿਲੰਡਰ ਇੰਜਨ ਦੇ ਵਿੱਚ ਹੀ ਆ ਗਿਆ, ਇਨਲਾਈਨ ਪੰਪ ਆ ਗਿਆ ਹਨਾ, ਉਹ ਤਾਂ ਸਭ ਸਿੰਪਲ ਹੀ ਹੈ ਜੀ, 2 ਸਪੀਡ ਦੇ ਵਿੱਚ ਆ।
ਇਨਲਾਈਨ ਪੰਪ ਆ, ਸਿੰਪਲ ਸਿੰਪਲ ਜੀ, ਸਿੰਪਲ 2 ਸਪੀਡ ਹੈ, ਸਾਈਡ ਗੇਅਰ ਹੈ।
ਠੀਕ ਆ,
ਜਿਹੜੀ ਇਹਦੀ ਟਾਇਰਾਂ ਦੀ ਆਪਸ਼ਨ ਹੈ,
ਠੀਕ ਆ,
ਫਿਲਹਾਲ ਇਹ 14 ਦੇ ਟਾਇਰਾਂ ਵਾਲਾ ਮਾਡਲ ਹੈ, ਬਟ ਇਹਦੇ ਵਿੱਚ 16 9 28 ਦੀ ਵੀ ਅਵੇਲੇਬਿਲਟੀ ਹੈ।
14 4, ਹਾਂਜੀ,
ਅਗਰ ਉਹ 16 9 28 ਦੇ ਵਿੱਚ ਲੈਣਾ ਚਾਹੁੰਦਾ ਤਾਂ ਉਹ 16 9 28 ਦਾ ਜੋ ਐਕਸਟਰਾ ਪ੍ਰਾਈਸ ਚਾਰਜੇਸ ਨੇ ਉਹ ਦੇ ਕੇ ਉਹ ਆਪਣਾ 16 9 28 ਦੇ ਵਿੱਚ ਵੀ ਲੈ ਸਕਦਾ।
ਠੀਕ ਆ, ਲੈ ਸਕਦਾ। ਠੀਕ ਆ ਜੀ। ਤੇ ਬਾਕੀ ਤਾਂ ਜੋ ਕੰਪਨੀ ਵੱਲੋਂ ਨਾਲ ਐਸੈਸਰੀ ਆਉਂਦੀ ਉਹ ਤਾਂ ਮਿਲੂਗੀ ਮਿਲੂਗੀ।
ਨਾਲ ਸਾਰਾ ਕੰਪਲੀਟ ਟਰੈਕਟਰ ਹੈ ਜੀ। ਔਰ ਦੂਸਰੀ ਚੀਜ਼, ਕੋਈ ਵੀ ਕਿਸਾਨ ਭਰਾ ਇਹ ਚੀਜ਼ ਨਾ ਸੋਚੇ, ਇਹ ਚੀਜ਼ ਨਾ ਲੈ ਕੇ ਆਏ ਕਿ ਸਸਤਾ ਕਰਤਾ ਜੀ ਜਾਂ ਇਹਦੇ ਵਿੱਚ ਕੋਈ ਕੁਆਲਿਟੀ ਘਟਾਤੀ ਹੋਣੀ।
ਹਾਂਜੀ, ਠੀਕ ਆ,
ਕੁਆਲਿਟੀ ਵੀ ਪੂਰੀ ਹੈ, ਦੇਖ ਰਹੇ ਹੋ ਤੁਸੀਂ ਟਰੈਕਟਰ ਦੇ ਵਿੱਚ ਕੱਲੀ ਕੱਲੀ ਚੀਜ਼ ਹੈ, ਠੀਕ ਹੈ।
ਨਹੀਂ, ਹਾਂਜੀ,
ਬਕਾਇਦਾ LED ਲਾਈਟਾਂ, ਜਿਵੇਂ ਕਹਿ ਲਈਏ ਵੀ ਹਰ ਚੀਜ਼ ਨੂੰ ਵਧੀਆ ਬਣਾਇਆ ਹੋਇਆ, ਕਿ ਇਹ ਨਹੀਂ ਕਿ ਕੋਈ ਚੀਜ਼ ਸਸਤੀ ਲਾਈ ਆ ਕੰਪਨੀ ਨੇ, ਠੀਕ ਹੈ।
ਹਾਂਜੀ, ਬਾਕੀ ਪੇਂਟ ਵਗੈਰਾ ਦੀ ਕੁਆਲਿਟੀ ਬਹੁਤ ਜ਼ਿਆਦਾ।
ਪੇਂਟ ਕੁਆਲਿਟੀ ਚੈੱਕ ਕਰੋ, ਹਰ ਚੀਜ਼ ਚੈੱਕ ਕਰੋ, MRF ਦੇ ਟਾਇਰ ਨੇ, ਠੀਕ ਹੈ।
ਹਾਂਜੀ, ਠੀਕ ਆ ਜੀ,
ਔਰ ਇਹਦੀ ਜਿਹੜੀ ਵਾਰੰਟੀ ਹੈ 1 ਸਾਲ ਦੀ ਵਾਰੰਟੀ ਹੈ।
1 ਸਾਲ ਦੀ।
ਹਾਂ, ਇਹ ਨਹੀਂ ਕਿ ਸਸਤਾ ਕਰਤਾ ਜੀ, ਕੱਲ੍ਹ ਨੂੰ ਬੰਦਾ ਦਿਮਾਗ 'ਚ ਚੀਜ਼ ਆਉਂਦੀ ਹੈ ਵੀ ਸਸਤਾ ਕਰਤਾ, ਹੁਣ ਤਾਂ ਇਹਦੇ 'ਚ ਕੁਆਲਿਟੀ ਘਟਾ ਦਿੱਤੀ ਹੋਣੀ ਜਾਂ ਕੁਆਲਿਟੀ ਕੰਪਰੋਮਾਈਜ਼ ਕਰ ਲਿਆ ਹੋਣਾ।
ਹਾਂਜੀ,
ਕਿਸੇ ਤਰ੍ਹਾਂ ਦਾ ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ, ਹਰ ਚੀਜ਼ ਬ੍ਰਾਂਡਡ ਹੈ।
ਠੀਕ ਹੈ ਜੀ,
ਜੋ MRF ਦੇ ਜਿੱਦਾਂ ਕਿ ਟਾਇਰ ਨੇ, ਮੈਕੋ ਦਾ ਪੰਪ ਆ, ਹਨਾ, ਹਰ ਚੀਜ਼ ਜੋ ਵਧੀਆ ਮੈਨੂਫੈਕਚਰ ਤੋਂ ਕਿਤੋਂ ਸਾਨੂੰ ਲੈਣੀ ਪੈਂਦੀ ਆ, ਐਕਸਾਈਡ ਦੀ ਬੈਟਰੀ ਆ, ਠੀਕ ਆ, ਉਹ ਇਦਾਂ ਦੀਆਂ ਚੀਜ਼ਾਂ ਕਰਕੇ ਮਤਲਬ ਇਹ ਟਰੈਕਟਰ ਕੀਤਾ।
ਹਾਂਜੀ, ਹਾਂਜੀ, ਠੀਕ ਆ,
ਅਸੀਂ ਆਪਣਾ ਕੰਪਨੀ ਨੇ ਆਪਣਾ ਕੋਈ ਇਹਦੇ ਵਿੱਚ ਮਾਰਜਨ ਨਹੀਂ ਰੱਖਿਆ, ਸਿਰਫ ਇਹ ਟਰੈਕਟਰ ਕਿ ਹਾਂ ਕਸਟਮਰ ਨੂੰ ਸਿੱਧਾ ਮਿਲ ਜੇ ਕਸਟਮਰ ਦਾ, ਕਿਸਾਨ ਭਰਾ ਦਾ, ਅੱਜ ਮਹਿੰਗਾਈ ਦੇ ਯੁੱਗ ਦੇ ਵਿੱਚ ਉਹਦਾ ਬੈਨੀਫਿਟ ਹੋ ਜੇ।
ਠੀਕ ਆ, ਵੀ ਕੁਆਲਿਟੀ 'ਚ ਕਮੀ ਨਹੀਂ ਕੀਤੀ ਕੰਪਨੀ ਨੇ, ਆਪ ਡਾਇਰੈਕਟ ਸੇਲ ਕਰਨ ਦੇ ਵਿੱਚ ਉਹ ਜਿਹੜਾ ਮਾਰਜਨ ਵਿਚਲਾ ਗੈਪ ਸੀਗਾ ਹਨਾ, ਉਹ ਕੱਢਤਾ, ਉਹ ਖਤਮ ਕਰਤਾ।
ਗੈਪ ਸੀ, ਉਹ ਖਤਮ ਕਰਤਾ, ਉਹ ਖਤਮ ਕਰਿਆ ਤਾਂ ਜੋ ਵੀ ਕਹਿ ਲਈਏ, ਜਿਵੇਂ ਕਹਿ ਲਈਏ ਵੀ ਅੱਜ ਹਰ ਚੀਜ਼ ਮਹਿੰਗੀ ਹੋ ਰਹੀ ਆ, ਠੀਕ ਹੈ।
ਹਾਂਜੀ
ਇਹ ਤੁਸੀਂ ਇਹ ਲਾ ਲਓ, ਇੱਕ ਛੋਟੀ ਜਿਹੀ ਗੱਲ ਹੈ ਵੀ ਅੱਜ ਆਈਫੋਨ ਹੀ 1.5 ਲੱਖ ਦਾ, ਇੱਕ ਛੋਟਾ ਜਿਹਾ ਚੀਜ਼ ਹੈ, ਉਹ 'ਚ ਕੀ ਹੈ, ਉਹ ਵੀ 1.5 ਲੱਖ ਦਾ, ਪਰ ਕੰਪਨੀ ਐਡਾ ਵੱਡਾ ਟਰੈਕਟਰ 5,75,000 ਰੁਪਏ 'ਚ ਦੇ ਰਹੀ ਹੈ।
ਹਾਂਜੀ, ਸਹੀ ਗੱਲ ਆ। 1.5 ਲੱਖ ਟਰੈਕਟਰ ਦੇ ਰਹੀ ਹੈ, ਬਹੁਤ ਵਾਜਿਬ ਰੇਟ ਆ ਜੀ। ਹਾਂ, ਟਰੈਕਟਰ ਦੇ ਹਿਸਾਬ ਨਾਲ ਵੇਖਿਆ ਜਾਵੇ ਤੇ। ਬਾਈ ਜੀ, ਆਪਣਾ ਬਾਕੀ ਕੰਟੈਕਟ ਨੰਬਰ ਦੇ ਦਿਓ ਵੀ ਕਿਸੇ ਕਿਸਾਨ ਵੀਰ ਨੇ ਹੋਰ ਜ਼ਿਆਦਾ ਜਾਣਕਾਰੀ ਲੈਣੀ ਹੋਵੇ।
ਹਾਂਜੀ ਬਿਲਕੁਲ ਜੀ, ਇਹਦੀ ਜੋ ਵੀ ਇਸ ਟਰੈਕਟਰ ਦੀ ਜਾਣਕਾਰੀ ਜਾਂ ਕਿਸੇ ਕਿਸਾਨ ਭਰਾ ਨੇ ਇਹ ਵਾਲਾ ਟਰੈਕਟਰ, ਜਿਵੇਂ ਕਿ ਸਾਡੇ ਅਸੀਂ ਕਹਿ ਰਹੇ ਹਾਂ ਸਿੱਧਾ ਕੰਪਨੀ ਤੋਂ ਆਊਟਲੈਟ ਤੋਂ ਖਰੀਦੋ, ਤਾਂ ਉਹਦੇ ਲਈ ਜੋ ਵੀ ਜਾਣਕਾਰੀ ਉਸ ਕਸਟਮਰ ਨੂੰ ਚਾਹੀਦੀ ਹੈ ਤਾਂ ਸਾਡਾ ਜੀ ਕੰਪਨੀ ਦਾ ਕਸਟਮਰ ਸਪੋਰਟ ਨੰਬਰ ਹੈਗਾ, ਇਹਦੇ ਤੇ ਕਾਲ ਕਰ ਸਕਦੇ ਆ।
ਠੀਕ ਹੈ ਜੀ। ਹਾਂਜੀ,
ਨਾਲ ਹੀ ਸਾਡੇ ਫੇਸਬੁੱਕ ਚੈਨਲ ਆਫੀਸ਼ੀਅਲ ਸਾਰੇ ਇਹਨਾਂ ਦੇ ਉੱਤੇ ਵੀ ਕਦੋਂ ਵੀ ਕੰਟੈਕਟ ਕਰ ਸਕਦੇ ਆ ਸਿੱਧਾ।
ਠੀਕ ਹੈ ਜੀ।
ਇਹ ਡਾਇਰੈਕਟ ਕਸਟਮਰ ਨਾਲ ਕੰਪਨੀ ਨੇ ਰਾਬਤਾ ਬਣਾਇਆ,
ਠੀਕ ਹੈ ਜੀ, ਵੀ ਡਾਇਰੈਕਟ ਡੀਲ ਹੋਊਗੀ ਵਿੱਚ।
ਡਾਇਰੈਕਟ ਹੋਊ, ਕੋਈ ਉਹਨੂੰ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ, ਠੀਕ ਹੈ।
ਠੀਕ ਹੈ ਜੀ।
ਉਹਨੂੰ ਜੋ ਜਿਵੇਂ ਕਿਹਾ ਕਿ ਕੁਆਲਿਟੀ ਤਾਂ ਹੈ ਹੀ, ਠੀਕ ਹੈ, ਪਲੱਸ ਜੋ 1 ਸਾਲ ਦੀ ਸਾਡੀ ਵਾਰੰਟੀ ਹੈ ਉਹ ਵੀ ਪ੍ਰੋਪਰ ਰਜਿਸਟਰ ਕਰਕੇ ਉਹਨੂੰ ਉਹਦੇ ਲਈ ਫਾਇਦਾ ਦੇਵਾਂਗੇ।
ਹਾਂਜੀ, ਠੀਕ ਆ। ਠੀਕ ਆ। ਤੇ ਜਿਵੇਂ ਆਪਾਂ ਗੱਲ ਕੀਤੀ ਆ ਕਿ ਆਰਸੀ ਵਗੈਰਾ ਜਿਵੇਂ ਐਕਸਟਰਾ ਤੋਂ ਚਾਰਜ ਲੱਗੂਗਾ, ਬਣਵਾ ਕੇ ਕੰਪਨੀ ਦੇਊਗੀ?
ਹਾਂਜੀ, ਉਹ ਬਣਵਾ ਕੇ ਅਸੀਂ ਦੇਵਾਂਗੇ।
ਠੀਕ ਆ।
ਆਰਸੀ ਦੇ ਜੋ ਜੈਨੂਅਨ ਚਾਰਜਸ ਹੋਣਗੇ ਉਹ ਕਸਟਮਰ ਪੇ ਕਰ ਦੂਗਾ ਤੇ ਆਰਸੀ ਉਹਦੀ ਬਣ ਕੇ ਉਹਦੇ ਘਰ ਪਹੁੰਚ ਜਾਣੀ ਆ।
ਹਾਂਜੀ, ਠੀਕ ਆ ਜੀ। ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਇਹ ਜਾਣਕਾਰੀ ਦੇਣ ਵਾਸਤੇ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਠੀਕ ਆ ਜੀ। ਤੇ ਬਾਕੀ ਦੋਸਤੋ, ਟਰੈਕਟਰ ਬਹੁਤ ਹੀ ਵਧੀਆ ਹੈ ਤੇ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਨਿਗਾਹ ਮਰਾ ਦਿੰਨੇ ਆ। ਡਬਲ ਡਿਸਟ੍ਰੀਬਿਊਟਰ ਵਗੈਰਾ ਲੱਗਿਆ ਹੋਇਆ, ਹੁੱਕ ਲਿੰਕਾਂ ਵਗੈਰਾ ਸਭ ਕੁਝ ਨਾਲ ਆਊਗਾ ਤੇ ਟਰੈਕਟਰ ਦੀ ਲਾਂਚਿੰਗ ਦੀ ਵੀਡੀਓ ਵਿੱਚ ਐਡ ਕਰਾਂਗੇ। ਸੋ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।